ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ? ਉਮੀਦ ਕਰਦੇ ਆ ਠੀਕ ਹੋਣੇ ਆ, ਠੀਕ ਹੀ ਚਾਹੀਦਾ। ਪੰਜਾਬ ਦੇ ਹਾਲਾਤ ਤਾਂ ਆਪਾਂ ਬਹੁਤ ਗੱਲ ਕਰ ਲਈ, ਪੰਜਾਬ ਦੇ ਹਾਲਾਤ ਤਾਂ ਇੱਦਾਂ ਹੀ ਆ। ਚਲੋ, ਬਹੁਤ ਸਾਰੇ ਸਿੰਗਰ, ਬਹੁਤ ਸਾਰੇ ਲੋਕ ਅੱਗੇ ਆਏ ਆ, ਮਦਦ ਉਹਨਾਂ ਦੀ ਹੋ ਜਾਣੀ ਆ, ਕਿਉਂਕਿ ਕੁਦਰਤੀ ਕਰੋਪੀ ਅੱਗੇ ਕਿਸੇ ਦਾ ਜ਼ੋਰ ਵੀ ਨਹੀਂ ਹੁੰਦਾ। ਅਤੇ ਬਾਕੀ ਕੱਲ੍ਹ ਵੀ ਮੈਨੂੰ ਬਹੁਤ ਬਿਜ਼ੀ ਵਾਲਾ ਦਿਨ ਹੈ, ਕੱਲ੍ਹ ਵੀ ਦੋ ਤਿੰਨ ਜਗ੍ਹਾ 'ਤੇ ਜਾਣਾ। ਕੱਲ੍ਹ ਇੱਕ ਸਟੂਡੈਂਟ ਉਹਦੇ ਫਾਦਰ ਦੀ ਕਿਰਿਆ, ਉੱਥੇ ਵੀ ਜਾਣਾ, ਅਤੇ ਇੱਕ ਟੀਚਰ ਡੇ ਆ ਸਕੂਲ ਦੇ ਵਿੱਚ, ਥੋੜ੍ਹਾ ਪ੍ਰੋਗਰਾਮ ਹੈ ਉੱਥੇ ਵੀ। ਅਤੇ ਕਈ ਗੱਲਾਂ ਹੁੰਦੀਆਂ, ਕਈ ਚੀਜ਼ਾਂ, ਬਹੁਤ ਬਿਜ਼ੀ ਹੁੰਦਾ ਕਈ ਵਾਰੀ ਲਾਈਫ। ਅਤੇ ਆਪਾਂ ਕੋਈ ਇੰਨਾ ਵੱਧ ਤੋਂ ਵੱਧ, ਜਿਵੇਂ ਕਈ ਟੀਚਰਸ ਤਾਂ ਬਹੁਤ ਹੀ ਜ਼ਿਆਦਾ ਕੱਲ੍ਹ ਸੱਜ ਧੱਜ ਕੇ ਆਉਂਦੇ ਆ, ਅਤੇ ਪਰ ਮੈਨੂੰ ਨਾ ਥੋੜ੍ਹਾ ਜਿਹਾ ਅਜੀਬ ਜਿਹਾ ਲੱਗਦਾ, ਪਤਾ ਕਿਉਂ? ਮੇਰੀ ਕਲਾਸ ਦੇ ਤਿੰਨ ਚਾਰ ਪੰਜ ਬੱਚੇ ਆ ਜਿਨ੍ਹਾਂ ਦੇ ਘਰ ਫਾਦਰ ਜਾਂ ਮਦਰ ਐਕਸਪਾਇਰ ਹੋਈ ਹੈ, ਅਤੇ ਇੰਨੀ ਛੋਟੀ ਉਮਰ ਦੇ ਵਿੱਚ ਉਹਨਾਂ ਦੇ ਪੇਰੈਂਟਸ ਦਾ ਜਾਣਾ, ਅਤੇ ਬੱਚੇ ਰੋਂਦੇ ਵਿਲਕਦੇ ਆ। ਅਤੇ ਇੱਕ ਪਲੱਸ ਟੂ ਦਾ ਲੜਕਾ ਸੀ, ਉਹ ਤਾਂ ਚਲੋ ਮੇਰੇ ਕੋਲ ਪੜ੍ਹਦਾ, ਉਹਦੀ ਫਾਦਰ ਦੀ ਮਤਲਬ ਐਕਸਪਾਇਰ ਹੋਏ, ਉਹ ਬੜਾ ਰਿਸ ਰਿਸਪੈਕਟ ਦਿੰਦੇ ਸੀਗੇ ਜਦੋਂ ਵੀ ਆਉਂਦੇ ਸੀ, ਅਤੇ ਅਟੈਕ ਆਉਣ ਨਾਲ ਉਹਨਾਂ ਦੀ ਵੀ ਡੈਥ ਹੋ ਗਈ, ਅਤੇ ਉਹਨਾਂ ਨੂੰ ਉਹਨਾਂ ਦਾ ਕੱਲ੍ਹ ਰਸਮ ਕਿਰਿਆ ਸਭ ਕੁਛ ਕੱਲ੍ਹ ਹੀ ਆ। ਅਤੇ ਇੱਦਾਂ ਜਿਹੜੇ ਕੁਛ ਇੱਕ ਸੈਡਨੈਸ ਹੁੰਦੀ ਆ ਲਾਈਫ ਦੇ ਵਿੱਚ, ਜਦੋਂ ਬੰਦਾ ਕਹਿੰਦਾ ਚਲੋ ਛੱਡੋ, ਮੈਂ ਇਹ ਸਭ ਕਰਨਾ ਵੀ ਜ਼ਰੂਰੀ ਹੁੰਦਾ ਹੈ ਵੀ ਕੋਈ ਵੀ ਕੰਮ ਦੇ ਵਿੱਚ ਵੱਧ ਤੋਂ ਵੱਧ ਪਾਰਟੀਸਪੇਟ ਕਰਦਾ ਬੰਦਾ, ਪਰ ਜਿੱਦਾਂ ਦੁੱਖ ਜਿਹਾ ਵੀ ਲੱਗਦਾ ਹੈ ਨਾ, ਹੈ ਨਾ, ਕਈ ਚੀਜ਼ਾਂ ਲਾਈਫ ਦੇ ਵਿੱਚ ਘਟਨਾਵਾਂ ਹੋਈ ਹੁੰਦੀਆਂ। ਬਾਕੀ ਸਾਰਾ ਦਿਨ ਸਕੂਲ 'ਚ ਗੁਜ਼ਾਰ ਕੇ ਬੰਦਾ ਥੱਕ ਜਾਂਦਾ ਹੈ, ਹੈ ਨਾ, ਕੁਛ ਵੀ ਨਾ ਕੰਮ ਕੀਤਾ ਹੋਵੇ ਭਾਵੇਂ, ਪਰ ਕੰਮ ਕਰੀਦਾ ਆ, ਕੰਮ ਭੇਜੀਦਾ ਵੀ ਆ, ਰਜਿਸਟਰ ਦਾ ਵੀ ਆਪਣਾ ਕੰਮ ਹੈ। ਹਜੇ ਇੱਕ ਹੋਰ ਬੱਚਾ, ਉਹਨੂੰ ਵੀ ਰਜਿਸਟਰ 'ਚ, ਉਹ ਤਾਂ ਚਲੋ ਪ੍ਰੋਸੀਜਰ ਚੱਲਦੇ ਰਹਿੰਦੇ ਆ, ਅਤੇ ਰਜਿਸਟਰ ਦਾ ਕੰਮ ਆਪਣੀ ਜਗ੍ਹਾ 'ਤੇ ਹੁੰਦਾ ਅਤੇ ਰਜਿਸਟਰ ਬਣਾਉਣਾ, ਛੋਟਾ ਰਜਿਸਟਰ ਕੰਪਲੀਟ ਕਰਨਾ ਅਤੇ ਰਿਪੋਰਟ ਕਾਰਡ ਦੇ ਕੰਮ ਕਰਕੇ ਰੱਖਣਾ, ਇੱਦਾਂ ਦੇ ਕਈ ਛੋਟੇ ਮੋਟੇ ਜਿਹੜੇ ਕੰਮ ਹੈ ਉਹ ਕਰਨੇ ਹੀ ਪੈਂਦੇ ਆ, ਅਤੇ ਬਿਨਾਂ ਕਰੇ ਕਿਸੇ ਦੇ ਘਰ ਦਾ ਗੁਜ਼ਾਰਾ ਨਹੀਂ ਹੁੰਦਾ। ਅਤੇ ਜੇ ਅਸੀਂ ਕੰਮ ਇਨਸਾਨ ਦਾ ਕਰਮ ਹੁੰਦਾ, ਜਿਹੜਾ ਇਨਸਾਨ ਕੰਮ ਹੀ ਨਹੀਂ ਕਰਦੇ, ਵਿਹਲੇ ਬੈਠੇ ਰਹਿੰਦੇ ਆ, ਪਰ ਬਾਅਦ 'ਚੋਂ ਬਾਹਰ ਵਿਦੇਸ਼ਾਂ 'ਚ ਜਾ ਕੇ ਕਹਿੰਦੇ ਆ ਉੱਥੇ ਕੁਛ ਵੀ ਨਹੀਂ ਹੈਗਾ, ਉੱਥੇ ਹੋਣਾ ਕੀ ਸੀ, ਉੱਥੇ ਤਾਂ ਕੰਮ ਹੀ ਹੈ, ਸਾਰੇ ਸਖਤ ਮਿਹਨਤ ਕਰਨ ਗਏ ਆ। ਅਤੇ ਸਖਤ ਮਿਹਨਤ ਜਦੋਂ ਕਦੀ ਵੀ ਕਰਦੇ ਆ ਤਾਂ ਉਹ ਸੱਡੀ ਨਿਕਲ ਜਾਂਦੀ ਆ, ਕਿਉਂਕਿ ਸਖਤ ਮਿਹਨਤ ਉਹਨਾਂ ਤੋਂ ਹੁੰਦੀ ਨਹੀਂ। ਕੋਈ ਕਹਿੰਦਾ ਮੇਰੇ ਤੋਂ ਇਸ ਉਮਰੇ ਕੰਮ ਨਹੀਂ ਹੁੰਦਾ, ਅਤੇ ਜਿਸ ਜਿਹੜੀ ਉਮਰ ਸੀ ਉਹਦੇ ਵਿੱਚ ਵੀ ਤੁਹਾਡੇ ਤੋਂ ਕੰਮ ਨਹੀਂ ਹੋਇਆ। ਕਈ ਲੋਕਾਂ ਦੇ ਮੈਂ ਡਾਇਲੋਗ ਸੁਣੇ ਆ, ਤੇ ਚਲੋ ਜੋ ਵੀ ਹੈ, ਅਸੀਂ ਤੁਹਾਡੀ ਵੀਡੀਓ ਨੂੰ ਜਿੱਦਾਂ ਕਹਿੰਦੇ ਆ ਨਾ ਕਿ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ, ਹੈ ਨਾ। ਮੇਰੀ ਹੀ ਵੀਡੀਓ ਜਾਣੀ ਕਿ ਆਪਾਂ ਕਹਿੰਦੇ ਆ ਵੀ ਤੁਹਾਡਾ ਹੀ ਹੈ, ਅਤੇ ਇੱਦਾਂ ਮੈਂ ਕਿਹਾ ਅਤੇ ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਕਰੋ, ਜਿੱਥੇ ਵੀ ਪਹੁੰਚ ਹੋ ਸਕਦੀ ਹੈ ਉੱਥੇ ਵੀਡੀਓ ਦੀ ਕਰਵਾਓ। ਅਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ, ਸਾਨੂੰ ਜਿਹਨਾਂ ਨੇ ਸਹਿਯੋਗ ਦਿੱਤਾ ਉਹਨਾਂ ਦਾ ਵੀ ਅਤੇ ਜਿਨ੍ਹਾਂ ਨੇ ਨਹੀਂ ਦਿੱਤਾ। ਜਦੋਂ ਕੋਈ ਇੰਨਾ ਮਾਣ ਸਤਿਕਾਰ ਦਿੰਦਾ ਅਤੇ ਆਪਣਾ ਮਨ ਵੀ ਬਹੁਤ ਖੁਸ਼ ਹੁੰਦਾ, ਚਾਹੇ ਕੋਈ ਵੀ ਕਿਸੇ ਦੇ ਮਨ 'ਚ ਕੋਈ ਵੀ ਸਾੜਾ ਹੁੰਦਾ ਹੋਵੇ ਜਾਂ ਕੁਛ ਵੀ ਹੈ, ਪਰ ਜਦੋਂ ਕੋਈ ਕਿਸੇ ਲਈ ਰਿਸਪੈਕਟ ਲੈ ਕੇ ਆਉਂਦਾ ਤਾਂ ਬਹੁਤ ਚੰਗਾ ਲੱਗਦਾ। ਅਤੇ ਬਾਕੀ ਫਿਰ ਮੈਂ ਘਰ ਆਈ, ਘਰ ਆ ਕੇ ਟਿਊਸ਼ਨ ਪੜ੍ਹਾਈ ਅਤੇ ਬਹੁਤ ਜ਼ਿਆਦਾ ਬੱਚੇ ਤਾਂ ਮੇਰੇ ਕੋਲ ਹੈ ਹੀ ਨਹੀਂ ਹੈ ਅਤੇ ਥੋੜ੍ਹੇ ਆ, ਅਤੇ ਉਹਨਾਂ ਵਿੱਚੋਂ ਵੀ ਇੱਕ ਹੀ ਆਇਆ ਅਤੇ ਉਹਨੂੰ ਟਿਊਸ਼ਨ ਪੜ੍ਹਾਈ ਫਿਰ। ਅਤੇ ਉਸ ਤੋਂ ਬਾਅਦ ਕੱਲ੍ਹ ਦੂਸਰੇ ਬੱਚੇ ਦੀ ਫਾਦਰ ਐਕਸਪਾਇਰ ਹੋ ਗਏ ਸੀ ਅਤੇ ਮੈਂ ਵੀਡੀਓ ਵੀ ਪਹਿਲੇ ਪਾਈ ਸੀ ਅਤੇ ਉਹ ਉਹਨਾਂ ਦੀ ਕਿਰਿਆ ਕਰਮ ਹੈ ਅਤੇ ਇਸ ਕਰਕੇ ਉੱਥੇ ਜਾਣ ਦਾ ਵੀ ਪ੍ਰੋਗਰਾਮ ਹੈ। ਅਤੇ ਬਾਕੀ ਘਰ ਦੇ ਕੰਮ ਕਾਜ ਤਾਂ ਇੱਦਾਂ ਹੀ ਚੱਲਦੇ ਰਹਿੰਦੇ ਆ। ਅਤੇ ਆਪਣੇ ਘਰ ਤਾਂ ਬਹੁਤ ਸਾਰੇ ਕਈ ਲੋਕ ਨਾ ਮੈਂ ਦੇਖਿਆ ਕਿ ਘਰ ਦੇ ਗੱਲਾਂ ਹੀ ਹੁੰਦੀਆਂ, ਜਿੱਦਾਂ ਪਿੱਛੇ ਫਸਲ ਦਿਖਾਤੀ ਜਾਂ ਫਿਰ ਡੰਗਰ ਵੱਛੇ ਦਿਖਾਤੇ। ਹੁਣ ਸਾਡੇ ਘਰ ਤਾਂ ਭਾਈ ਡੰਗਰ ਵੱਛੇ ਜਾਂ ਫਸਲਾਂ ਹੈ ਨਹੀਂ, ਆਪਾਂ ਤਾਂ ਬਹਿ ਕੇ ਗੱਲਾਂ ਕਰਕੇ ਅਤੇ ਇੱਦਾਂ ਹੀ ਜੋ ਵੀ ਸਾਡੇ ਕੋਲ ਹੈ ਅਤੇ ਉਹੀ ਦਿਖਦਾ ਪਿੱਛੇ ਅੱਗੇ, ਹੈ ਨਾ। ਘਰ ਦੇ ਵਿੱਚ ਜਿਹੜੀ ਸਿਚੁਏਸ਼ਨ ਹੈ ਬਣੀ ਹੋਈ, ਹਾਂਜੀ, ਬਾਹਰ ਜਾਵਾਂਗੇ ਐਡਾ ਐਡੀਆਂ ਲਾਈਟ ਜਗਾਉਣੀ ਪੈਂਦੀ ਹੈ ਫਿਰ, ਅਤੇ ਚੰਗਾ ਜਿਹਾ ਨਹੀਂ ਖੁਦ ਵੀ ਮਹਿਸੂਸ ਹੁੰਦਾ। ਅਤੇ ਬਾਕੀ ਤੁਸੀਂ ਸਾਰੇ ਕਿੱਦਾਂ ਔਰ ਆਪਣਾ ਧਿਆਨ ਰੱਖੋ। ਥੋੜ੍ਹੀ ਥੋੜ੍ਹੀ ਹਲਕੀ ਬਾਰਿਸ਼ ਅੱਜ ਵੀ ਹੋ ਰਹੀ ਸੀ ਅਤੇ ਬਾਰਿਸ਼ ਹੈ ਕਿ ਰੁਕਣ ਦਾ ਨਾਮ ਹੀ ਨਹੀਂ ਲੈਂਦੀ। ਮੈਂ ਤਾਂ ਅਸਮਾਨ 'ਤੇ ਬੱਦਲ ਦੇਖਦੀ ਹਾਂ ਤਾਂ ਮੈਂ ਡਰ ਜਾਂਦੀ, ਮੈਨੂੰ ਉਹੀ ਸੀਨ ਯਾਦ ਆਉਂਦਾ ਜਦੋਂ ਇੰਨੀ ਨਿਊਯਾਰਕ ਹੀ ਮੀਂਹ ਪਿਆ, ਹੈ ਨਾ, ਸਾਰੇ ਇੱਕ ਦੀਵਾਰਾਂ, ਸਾਰੇ ਛੱਤਾਂ 'ਚ ਸਲਾਬਾ ਸਾਰੇ ਜਲੰਧਰ ਦੇ ਆ ਗਿਆ ਅਤੇ ਸਾਰੇ ਇੱਕ ਦੂਜੇ ਨੂੰ ਪੁੱਛਦੇ ਆ ਕਿ ਤੂੰ ਬਚਿਆ ਹੋਇਆ? ਕਹਿੰਦਾ ਨਹੀਂ, ਆ ਦੇਖ ਲਾ ਕਿ ਮੈਂ ਕਿੱਥੇ ਬਚਿਆ। ਅਤੇ ਬਾਕੀ ਸਾ ਜਦੋਂ ਕੋਈ ਇੰਨਾ ਮਾਣ ਸਤਿਕਾਰ ਦਿੰਦਾ ਅਤੇ ਆਪਣਾ ਮਨ ਵੀ ਬਹੁਤ ਖੁਸ਼ ਹੁੰਦਾ, ਚਾਹੇ ਕੋਈ ਵੀ ਕਿਸੇ ਦੇ ਮਨ 'ਚ ਕੋਈ ਵੀ ਸਾੜਾ ਹੁੰਦਾ ਹੋਵੇ ਜਾਂ ਕੁਛ ਵੀ ਹੈ, ਪਰ ਜਦੋਂ ਕੋਈ ਕਿਸੇ ਲਈ ਰਿਸਪੈਕਟ ਲੈ ਕੇ ਆਉਂਦਾ ਤਾਂ ਬਹੁਤ ਚੰਗਾ ਲੱਗਦਾ। ਅਤੇ ਬਾਕੀ ਫਿਰ ਮੈਂ ਘਰ ਆਈ, ਘਰ ਆ ਕੇ ਟਿਊਸ਼ਨ ਪੜ੍ਹਾਈ ਅਤੇ ਬਹੁਤ ਜ਼ਿਆਦਾ ਬੱਚੇ ਤਾਂ ਮੇਰੇ ਕੋਲ ਹੈ ਹੀ ਨਹੀਂ ਹੈ ਅਤੇ ਥੋੜ੍ਹੇ ਆ, ਅਤੇ ਉਹਨਾਂ ਵਿੱਚੋਂ ਵੀ ਇੱਕ ਹੀ ਆਇਆ ਅਤੇ ਉਹਨੂੰ ਟਿਊਸ਼ਨ ਪੜ੍ਹਾਈ ਫਿਰ, ਅਤੇ ਉਸ ਤੋਂ ਬਾਅਦ ਕੱਲ੍ਹ ਦੂਸਰੇ ਬੱਚੇ ਦੀ ਫਾਦਰ ਐਕਸਪਾਇਰ ਹੋ ਗਏ ਸੀ ਅਤੇ ਮੈਂ ਵੀਡੀਓ ਵੀ ਪਹਿਲੇ ਪਾਈ ਸੀ ਅਤੇ ਉਹ ਉਹਨਾਂ ਦੀ ਕਿਰਿਆ ਕਰਮ ਹੈ ਅਤੇ ਇਸ ਕਰਕੇ ਉੱਥੇ ਜਾਣ ਦਾ ਵੀ ਪ੍ਰੋਗਰਾਮ ਹੈ। ਅਤੇ ਬਾਕੀ ਘਰ ਦੇ ਕੰਮ ਕਾਜ ਤਾਂ ਇੱਦਾਂ ਹੀ ਚੱਲਦੇ ਰਹਿੰਦੇ ਆ। ਅਤੇ ਆਪਣੇ ਘਰ ਤਾਂ ਬਹੁਤ ਸਾਰੇ ਕਈ ਲੋਕ ਨਾ ਮੈਂ ਦੇਖਿਆ ਕਿ ਘਰ ਦੇ ਗੱਲਾਂ ਹੀ ਹੁੰਦੀਆਂ, ਜਿੱਦਾਂ ਪਿੱਛੇ ਫਸਲ ਦਿਖਾਤੀ ਜਾਂ ਫਿਰ ਡੰਗਰ ਵੱਛੇ ਦਿਖਾਤੇ। ਪਰ ਸਾਡੇ ਘਰ ਤਾਂ ਭਾਈ ਡੰਗਰ ਵੱਛੇ ਜਾਂ ਫਸਲਾਂ ਹੈ ਨਹੀਂ। ਆਪਾਂ ਤਾਂ ਬਹਿ ਕੇ ਗੱਲਾਂ ਕਰਕੇ ਅਤੇ ਇੱਦਾਂ ਹੀ ਜੋ ਵੀ ਸਾਡੇ ਕੋਲ ਹੈ ਅਤੇ ਉਹੀ ਦਿਖਦਾ ਪਿੱਛੇ ਅੱਗੇ ਹੈ ਨਾ, ਘਰ ਦੇ ਵਿੱਚ ਜਿਹੜੀ ਸਿਚੁਏਸ਼ਨ ਹੈ ਬਣੀ ਹੋਈ। ਹਾਂਜੀ, ਬਾਹਰ ਜਾਵਾਂਗੇ ਐਡਾ ਐਡੀਆਂ ਲਾਈਟ ਜਗਾਉਣੀ ਪੈਂਦੀ ਹੈ ਫਿਰ, ਅਤੇ ਚੰਗਾ ਜਿਹਾ ਨਹੀਂ ਖੁਦ ਵੀ ਮਹਿਸੂਸ ਹੁੰਦਾ। ਅਤੇ ਬਾਕੀ ਤੁਸੀਂ ਸਾਰੇ ਕਿੱਦਾਂ? ਔਰ ਆਪਣਾ ਧਿਆਨ ਰੱਖੋ। ਥੋੜ੍ਹੀ ਥੋੜ੍ਹੀ ਹਲਕੀ ਬਾਰਿਸ਼ ਅੱਜ ਵੀ ਹੋ ਰਹੀ ਸੀ ਅਤੇ ਬਾਰਿਸ਼ ਹੈ ਕਿ ਰੁਕਣ ਦਾ ਨਾਮ ਹੀ ਨਹੀਂ ਲੈਂਦੀ। ਮੈਂ ਤਾਂ ਅਸਮਾਨ 'ਤੇ ਬੱਦਲ ਦੇਖਦੀ ਹਾਂ ਤਾਂ ਮੈਂ ਡਰ ਜਾਂਦੀ, ਮੈਨੂੰ ਉਹੀ ਸੀਨ ਯਾਦ ਆਉਂਦਾ ਜਦੋਂ ਇੰਨੀ ਜ਼ੋਰ ਕੀ ਮੀਂਹ ਪਿਆ ਹੈ ਨਾ, ਸਾਰੇ ਇੱਕ ਦੀਵਾਰਾਂ, ਸਾਰੇ ਛੱਤਾਂ 'ਚ ਸਲਾਬਾ ਸਾਰੇ ਜਲੰਧਰ ਦੇ ਆ ਗਿਆ ਅਤੇ ਸਾਰੇ ਇੱਕ ਦੂਜੇ ਨੂੰ ਪੁੱਛਦੇ ਆ ਕਿ ਤੂੰ ਬਚਿਆ ਹੋਇਆ? ਕਹਿੰਦਾ ਨਹੀਂ, ਆ ਦੇਖ ਲਾ ਕਿ ਮੈਂ ਕਿੱਥੇ ਬਚਿਆ। ਅਤੇ ਬਾਕੀ ਸਾ ਕਈ ਵਾਰੀ ਨਾ ਮੇਰੇ ਐਸਿਡ ਕ੍ਰੀਏਟ ਹੋ ਜਾਂਦਾ ਅਤੇ ਮੇਰੇ ਐਸਿਡ ਅੰਦਰ ਕ੍ਰੀਏਟ ਹੋ ਗਿਆ ਹੋਇਆ ਅਤੇ ਤਬੀਅਤ ਥੋੜ੍ਹੀ ਵੈਸੇ ਹੀ ਖਰਾਬ ਜਿਹੀ ਲੱਗਦੀ ਹੈ ਅਤੇ ਅੱਜ ਮੈਂ ਮੈਡੀਸਿਨ ਵੀ ਲੈ ਕੇ ਆਈ ਅਤੇ ਪਰ ਚਲੋ ਜੋ ਵੀ ਹੈ, ਤਬੀਅਤ ਵੀ ਆਪਣੀ ਜਗ੍ਹਾ 'ਤੇ ਹੁੰਦੀ ਹੈ ਅਤੇ ਰੀਲ ਵੀ ਬਣਾਉਣੀ ਬਹੁਤ ਜ਼ਰੂਰੀ ਹੁੰਦੀ ਹੈ। ਪਲੀਜ਼ ਤੁਸੀਂ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਅਤੇ ਤੁਹਾਡੇ ਸਾਥ ਦੀ ਬਹੁਤ ਲੋੜ ਹੁੰਦੀ ਹੈ ਅਤੇ ਪਲੀਜ਼ ਸਾਥ ਦਿਆ ਕਰੋ ਸਾਰੇ ਜਣੇ। ਅਤੇ ਆਪਾਂ ਵਾਰ-ਵਾਰ ਵੀਡੀਓ ਦੇ ਵਿੱਚ ਇਹੀ ਅਨਾਉਂਸਮੈਂਟ ਕਰਦੇ ਰਹਿੰਦੇ ਹਾਂ। ਬਾਕੀ ਅੱਜ ਦਾ ਦਿਨ ਵੀ ਇੱਦਾਂ ਹੀ ਰਿਹਾ। ਸਵੇਰੇ ਸਕੂਲ ਗਏ, ਆਪਣਾ ਕੰਮ ਕਾਰ ਕੀਤਾ ਰਜਿਸਟਰ ਦਾ, ਫਿਰ ਮੈਂ ਜਿਹੜਾ ਕੰਮ ਭੇਜਣਾ ਹੁੰਦਾ ਬੱਚਿਆਂ ਨੂੰ, ਕੁਐਸਚਨ ਲਿਖੇ ਉਹ ਵਾਲੇ, ਅਤੇ ਫਿਰ ਉਸ ਤੋਂ ਬਾਅਦ ਨਾ ਸਟੂਡੈਂਟ ਪੁਰਾਣੇ ਸੀਗੇ ਉਹ ਆ ਗਏ ਅਤੇ ਫਿਰ ਉਹ ਬੈਠ ਕੇ ਕਾਫੀ ਦੇਰ ਗੱਲਾਂ ਕਰਦੇ ਰਹੇ। ਇੱਕ ਦੁਆਬਾ ਕਾਲਜ 'ਚ ਲੈਕਚਰਰ ਹੈ ਅਤੇ ਇੱਕ ਜਣਾ ਉੱਥੇ ਕਿੰਨਾ ਬਾਰ ਐਸੋਸੀਏਸ਼ਨ ਦੇ ਵਿੱਚ ਜਲੰਧਰ ਕੋਰਟ 'ਚ ਪ੍ਰੈਕਟਿਸ ਕਰਦਾ। ਅਤੇ ਬਹੁਤ ਚੰਗਾ ਲੱਗਾ ਮਨ ਨੂੰ ਜਦੋਂ ਆਪਣੇ ਪੜ੍ਹਾਏ ਹੋਏ ਬੱਚੇ ਅੱਗੇ ਕਾਮਯਾਬੀ ਹਾਸਲ ਕਰਦੇ ਆ ਅਤੇ ਟੀਚਰ ਦਾ ਮਨ ਵੀ ਬਹੁਤ ਖੁਸ਼ ਹੁੰਦਾ ਕਿ ਚਲੋ ਅਸੀਂ ਵੀ ਕਿਸੇ ਨੂੰ ਪੜ੍ਹਾਇਆ ਅਤੇ ਉਹ ਅੱਗੇ ਹੋ ਗਿਆ। ਹਾਂਜੀ, ਅਤੇ ਜਦੋਂ ਉਹਨੇ ਕਿਹਾ ਕਿ ਮੈਡਮ ਤੁਹਾਡੇ ਤੋਂ ਪੋਜ਼ੀਟਿਵਿਟੀ ਆਉਂਦੀ ਹੈ, ਕਿ ਉਹ ਵਾਈਬ ਆਉਂਦੀ ਹੈ ਕਿ ਤੁਸੀਂ ਬੜੇ ਪੋਜ਼ੀਟਿਵ ਹੋ ਅਤੇ ਸਾਨੂੰ ਲੱਗਦਾ ਹੁੰਦਾ ਜਿਹੜੀਆਂ ਤੁਸੀਂ ਗੱਲਾਂ ਕਹਿੰਦੇ ਹੋ ਸਾਨੂੰ, ਅਤੇ ਮੇਰੇ ਮਨ ਨੂੰ ਬੜੀ ਇੱਕ ਆਈ। ਕਈ ਵਾਰੀ ਆਪ ਵੀ ਬੰਦਾ ਨਾ ਥੋੜ੍ਹਾ ਬਹੁਤ ਨੈਗੇਟਿਵਿਟੀ ਚਲੇ ਜਾਂਦਾ, ਮਨ ਜਿਹਾ ਢਹਿ ਢੇਰੀ ਕਰ ਲੈਂਦਾ, ਪਰ ਜੋ ਉਹਨਾਂ ਨੇ ਕਿਹਾ ਨਾ ਉਸ ਤੋਂ ਬਾਅਦ ਤਾਂ ਮੇਰਾ ਮਨ ਥੋੜ੍ਹਾ ਜਿਹਾ ਹੋਰ ਹੌਸਲੇ ਦੇ ਵਿੱਚ ਹੋ ਗਿਆ।
ਅਤੇ ਬਹੁਤ ਚੰਗਾ ਲੱਗਾ ਉਹਨਾਂ ਬੱਚਿਆਂ ਨੂੰ ਵੀ ਮਿਲ ਕੇ। ਪੁਰਾਣੇ ਬੱਚੇ ਜਦੋਂ ਮਿਲਣ ਆਉਂਦੇ ਆ ਤਾਂ ਬਹੁਤ ਅੱਛਾ ਲੱਗਦਾ ਹੈ ਕਿ ਕੋਈ ਤਾਂ ਮਾਣ ਸਤਿਕਾਰ ਕਰਦਾ ਹੈ ਨਾ। ਅਤੇ ਜਿਹੜਾ ਆਪਣਾ ਟਾਈਮ ਅੱਜ ਉਹਨਾਂ ਦੀ ਇੱਕ ਦੀ ਕੋਰਟ ਨਹੀਂ ਸੀ ਅਤੇ ਦੂਸਰੇ ਦੀ।